ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਦਾ ਇਤਿਹਾਸ ਹਮਜ਼ਾ ਪੀਰ ਗੌਸ ਅਤੇ ਗੁਰੂ ਨਾਨਕ ਸਾਹਿਬ ਜੀ ਦਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪੰਜਾਬ ਦੇ ਸਿਆਲਕੋਟ ਨਗਰ ਵਿੱਚ ਪਹੁੰਚੇ। ਨਗਰ ਦੇ ਨਜ਼ਦੀਕ ਇੱਕ ਘਣੀ ਛਾਂਦਾਰ ਬੇਰੀ ਦਾ ਰੁੱਖ ਸੀ। ਉਸ ਦੇ ਹੇਠਾਂ ਡੇਰਾ ਪਾ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ ਕੀਰਤਨ ਵਿੱਚ ਵਿਅਸਤ ਹੋ ਗਏ। ਪਰ ਸਾਰੇ ਲੋਕ ਨਗਰ ਨੂੰ ਆਪਣੇ ਸਮਾਜ ਸੰਦ ਛੱਡ ਕੇ ਬਾਹਰ ਜਾਂਦੇ ਵਿਖਾਈ ਦਿੱਤੇ। ਪੁੱਛਣ 'ਤੇ ਪਤਾ ਚੱਲਿਆ ਕਿ ਇੱਕ ਹਮਜ਼ਾ ਪੀਰ ਗੌਸ ਨਾਮ ਦਾ ਸੂਫੀ ਫਕੀਰ ਨਗਰ ਨੂੰ ਤਬਾਹ ਕਰਨ ਲਈ ਚਿੱਲਾ ਕੱਢ ਰਿਹਾ ਹੈ, ਭਾਵ ਚਾਲੀ ਦਿਨਾਂ ਦਾ ਉਪਵਾਸ ਰੱਖ ਕੇ ਤਪੱਸਿਆ ਕਰ ਰਿਹਾ ਹੈ, ਜਿਸ ਦਾ ਸਮਾਂ ਕੱਲ੍ਹ ਦੁਪਹਿਰ ਨੂੰ ਪੂਰਾ ਹੋਣ ਜਾ ਰਿਹਾ ਹੈ। ਉਹ ਸਾਹਮਣੇ ਜੋ ਮਸਜਿਦ ਨੁਮਾ ਗੁੰਬਦ ਹੈ, ਉਸ ਦਾ ਆਸ਼ਰਮ ਵੀ ਉੱਥੇ ਹੀ ਹੈ। ਨਗਰ ਦੇ ਵਿਨਾਸ਼ ਦੀ ਗੱਲ ਸੁਣ ਕੇ ਉਹ ਵੀ ਇੱਕ ਫਕੀਰ ਦੁਆਰਾ ਗੁਰਦੇਵ ਗੰਭੀਰ ਹੋ ਗਏ। ਉਦੋਂ ਕੁੱਲ ਮੁਕਾਮੀ ਕੁਲੀਨ ਪੁਰਸ਼ਾਂ ਨੇ ਪ੍ਰਾਰਥਨਾ ਕੀਤੀ, ਤੁਸੀਂ ਵੀ ਪ੍ਰਭੂ ਵਿੱਚ ਅਭੇਦ ਮਹਾਂਪੁਰਖ ਵਿਖਾਈ ਦਿੰਦੇ ਹੋ, ਤੁਸੀਂ ਇਸ ਵਿਸ਼ੇ ਵਿੱਚ ਸਮਾਂ ਰਹਿੰਦੇ ਕੁਝ ਕਰੋ ਜਿਹਦੇ ਨਾਲ ਸਾਡੇ 'ਤੇ ਆਉਣ ਵਾਲੀ ਬਿਪਤਾ ਟਲ ਜਾਵੇ, ਛੁਟਕਾਰਾ ਮਿਲ ਜਾਵੇ, ਸਾਰਿਆਂ ਦਾ ਕਲਿਆਣ ਹੋ ਜਾਵੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਹਮਜ਼ਾ ਗੌਸ ਦੇ ਆਸ਼ਰਮ ਵਿੱਚ ਇੱਕ ਸੁਨੇਹਾ ਦੇ ਕੇ ਭੇਜਿਆ ਕਿ ਕੋਈ ਫਕੀਰ ਆਪ ਜੀ ਨੂੰ ਮਿਲਣਾ ਚਾਹੁੰਦਾ ਹੈ। ਭਾਈ ਮਰਦਾਨਾ ਜੀ ਦੇ ਉੱਥੇ ਪਹੁੰਚਣ ਉੱਤੇ ਉਸ ਦੇ ਮੁਰੀਦਾਂ ਨੇ ਕਿਹਾ ਕਿ ਪੀਰ ਜੀ ਦੇ ਕੜੇ ਆਦੇਸ਼ ਹਨ ਕਿ ਚਿੱਲਾ ਖਤਮ ਹੋਣ ਤੋਂ ਪਹਿਲਾਂ ਉਹਨਾਂ ਨਾਲ ਕੋਈ ਵੀ ਸੰਪਰਕ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਜਿਹੇ ਵਿੱਚ ਤਪੱਸਿਆ ਭੰਗ ਹੋਣ ਦਾ ਡਰ ਹੁੰਦਾ ਹੈ।
ਪਰ ਗੁਰਦੇਵ ਨੇ ਆਪਣਾ ਸੁਨੇਹਾ ਫਿਰ ਭੇਜਿਆ, ਕਿਹਾ ਕਿ ਉਹਨਾਂ ਦਾ ਫਕੀਰ ਸਾਈਂ ਵੱਲੋਂ ਮਿਲਣਾ ਅਤਿ ਜ਼ਰੂਰੀ ਹੈ, ਸਮਾਂ ਰਹਿੰਦੇ ਉਹ ਇੱਕ ਵਾਰ ਮਿਲਣ ਦੀ ਵਿਵਸਥਾ ਜ਼ਰੂਰ ਕਰਨ। ਇਸ ਵਾਰ ਵੀ ਉਸਦੇ ਮੁਰੀਦਾਂ ਨੇ ਮਰਦਾਨਾ ਜੀ ਨੂੰ ਨਿਰਾਸ਼ ਹੀ ਵਾਪਸ ਭੇਜਿਆ। ਉਹ ਕਹਿਣ ਲੱਗੇ, ਉਹਨਾਂ ਨੂੰ ਤਾਂ ਆਪਣੇ ਪੀਰ ਜੀ ਦੇ ਆਦੇਸ਼ ਉੱਤੇ ਪਹਿਰਾ ਦੇਣਾ ਹੈ, ਉਹ ਇਸ ਸੁਨੇਹੇ ਦਾ ਕਿਸੇ ਪ੍ਰਕਾਰ ਵੀ ਉਹਨਾਂ ਦੇ ਉੱਤੇ ਕੋਈ ਅਸਰ ਨਾ ਹੋਇਆ। ਕਹਿਣ ਦਾ ਭਾਵ ਕਿ ਹਮਜ਼ਾ ਪੀਰ ਗੌਸ ਤੱਕ ਇਹ ਸੁਨੇਹਾ ਨਹੀਂ ਪਹੁੰਚਿਆ। ਤੀਜੀ ਵਾਰ ਗੁਰਦੇਵ ਨੇ ਭਾਈ ਜੀ ਦੇ ਹੱਥ ਸੁਨੇਹਾ ਭੇਜਿਆ ਕਿ ਉਹਨਾਂ ਦਾ ਸੁਨੇਹਾ ਪੀਰ ਜੀ ਤੱਕ ਜ਼ਰੂਰ ਹੀ ਪਹੁੰਚਾ ਦਿਓ, ਨਹੀਂ ਤਾਂ ਉਸ ਦੇ ਚਿੱਲੇ ਵਿੱਚ ਅੱਲਾ ਦੇ ਵੱਲੋਂ ਅੜਚਣ ਪੈਦਾ ਹੋਵੇਗੀ, ਕਿਉਂਕਿ ਅੱਲਾ ਆਪਣੀ ਖਲਕਤ ਨੂੰ ਬਰਬਾਦੀ ਵੱਲੋਂ ਬਚਾਉਣ ਦਾ ਕੋਈ ਨਾ ਕੋਈ ਉਪਾਅ ਜ਼ਰੂਰ ਭੇਜਦਾ ਹੈ। ਪੀਰ ਜੀ ਦੇ ਮੁਰੀਦਾਂ ਨੇ ਸੁਨੇਹੇ ਨੂੰ ਸੁਣ ਕੇ ਉਸ ਉੱਤੇ ਕੋਈ ਪ੍ਰਕਿਰਿਆ ਨਹੀਂ ਕੀਤੀ ਔਰ ਭਾਈ ਮਰਦਾਨਾ ਜੀ ਵਾਪਸ ਪਰਤ ਆਏ। ਔਰ ਪੀਰ ਜੀ ਨੇ ਕੋਈ ਜਵਾਬ ਨਹੀਂ ਦਿੱਤਾ। ਦੂਜੇ ਦਿਨ ਠੀਕ ਦੁਪਹਿਰ ਨੂੰ ਉਸ ਕਮਰੇ ਦਾ ਗੁੰਬਦ ਇੱਕ ਤੇਜ਼ ਤੂਫਾਨ ਦੇ ਵੇਗ ਵੱਲੋਂ ਧਮਾਕੇ ਦੇ ਨਾਲ ਟੁੱਟ ਕੇ ਹੇਠਾਂ ਜਾ ਡਿੱਗਿਆ, ਜਿਸ ਦੇ ਨਾਲ ਕਮਰੇ ਵਿੱਚ ਸੂਰਜ ਦੇ ਤੇਜ਼ ਪ੍ਰਕਾਸ਼ ਵੱਲੋਂ ਪੀਰ ਜੀ ਦੀ ਇਬਾਦਤ ਵਿੱਚ ਖਲਲ ਪੈ ਗਈ। ਇਸ ਪ੍ਰਕਾਰ ਉਸ ਦਾ ਚਿੱਲਾ ਸੰਪੂਰਨ ਹੋਣ ਵੱਲੋਂ ਪਹਿਲਾਂ ਹੀ ਅੜਚਨ ਪੈਦਾ ਹੋਣ ਦੇ ਕਾਰਨ ਖਤਮ ਹੋ ਗਿਆ। ਉਹ ਭੈਭੀਤ ਹੋ ਕੇ ਇਬਾਦਤਗਾਹ ਵੱਲੋਂ ਬਾਹਰ ਆਇਆ ਤੇ ਮੁਰੀਦਾਂ ਨੂੰ ਪੁੱਛਣ ਲੱਗਾ, ਇਹ ਕੀ ਹੋਇਆ ਹੈ ਤੇ ਕਿਵੇਂ ਹੋਇਆ ਹੈ? ਇਸ ਉੱਤੇ ਮੁਰੀਦਾਂ ਨੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸੰਦੇਸ਼ਾਂ ਦੇ ਵਿਸ਼ੇ ਵਿੱਚ ਵਿਸਥਾਰ ਨਾਲ ਦੱਸਿਆ ਕਿ ਗੁਰੂ ਜੀ ਨੇ ਤੁਹਾਨੂੰ ਚਿੱਲਾ ਸੰਪੂਰਨ ਹੋਣ ਵੱਲੋਂ ਪਹਿਲਾਂ ਮਿਲਣਾ ਚਾਹੁੰਦੇ ਸੀ ਕਹਿ ਕੇ, ਜਿਸ ਦੇ ਨਾਲ ਨਗਰ ਨੂੰ ਨਸ਼ਟ ਹੋਣ ਤੋਂ ਬਚਾਇਆ ਜਾ ਸਕੇ, ਗੱਲਬਾਤ ਕਰਨੀ ਸੀ। ਪੀਰ ਜੀ ਨੇ ਤਦ ਗੁਰਦੇਵ ਦੇ ਬਾਰੇ ਵਿੱਚ ਜਾਣਕਾਰੀ ਪ੍ਰਾਪਤ ਕੀਤੀ, ਪੁੱਛਿਆ ਇਸ ਸਮੇਂ ਉਹ ਕਿੱਥੇ ਨੇ? ਮੁਰੀਦਾਂ ਨੇ ਜਵਾਬ ਦਿੱਤਾ ਤੇ ਦੱਸਿਆ ਕਿ ਸਾਹਮਣੇ ਬੇਰੀ ਦੇ ਰੁੱਖ ਦੇ ਹੇਠਾਂ ਬੈਠੇ ਜਨਤਾ ਦੇ ਵਿੱਚ ਕੁਝ ਗਾਣਾ ਵਜਾਉਣਾ ਕਰਦੇ ਰਹਿੰਦੇ ਨੇ। ਪੀਰ ਹਮਜ਼ਾ ਗੌਸ ਤਦ ਤੱਕ ਪਾਲਕੀ ਉੱਤੇ ਸਵਾਰ ਹੋ ਕੇ ਗੁਰਦੇਵ ਦੇ ਕੋਲ ਅੱਪੜਿਆ। ਉਸ ਦੇ ਬਾਅਦ ਬੈਠ ਕੇ ਪੁੱਛਣ ਲੱਗਾ, ਤੁਸੀਂ ਮੈਨੂੰ ਸੁਨੇਹਾ ਭੇਜਿਆ ਸੀ ਅਤੇ ਮੈਂ ਹਾਜ਼ਰ ਹੋ ਗਿਆ ਹਾਂ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਤੇ ਪ੍ਰਸ਼ਨ ਕੀਤਾ ਕਿ ਖਾਲਕ ਦੀ ਖਲਕਤ, ਪ੍ਰਭੂ ਦੇ ਬਣਾਏ ਲੋਕਾਂ ਨੂੰ ਸੁੱਖ ਦੇਣਾ ਪੀਰਾਂ ਫਕੀਰਾਂ ਦਾ ਕੰਮ ਹੈ, ਨਾ ਕਿ ਉਹਨਾਂ ਨੂੰ ਦੁਖੀ ਜਾਂ ਬਰਬਾਦ ਕਰਦੇ ਵੇਖਣਾ। ਇਹਦਾ ਜਵਾਬ ਪੀਰ ਜੀ ਨੂੰ ਨਹੀਂ ਸੁੱਝਿਆ। ਕਹਿਣ ਲੱਗਾ, ਇਹ ਸਾਰਾ ਨਗਰ ਨਾਸ਼ੁਕਰਿਆਂ ਕਿਰਤ ਘਣਾਂ ਦਾ ਹੈ, ਜਿਹੜਾ ਈਸ਼ਵਰ ਦਾ ਖੌਫ ਨਾ ਕਰੇ, ਕੀਤਾ ਗਿਆ ਵਾਅਦਾ ਭੁੱਲ ਜਾਵੇ, ਇਸ ਲਈ ਇਸ ਨੂੰ ਬਰਬਾਦ ਹੋਣ ਦੇਣਾ ਚਾਹੀਦਾ ਹੈ। ਇਸ ਉੱਤੇ ਗੁਰਦੇਵ ਨੇ ਕਿਹਾ, ਤੁਹਾਨੂੰ ਕਿਵੇਂ ਪਤਾ ਹੋਇਆ ਕਿ ਇੱਥੇ ਅੱਲਾ ਦਾ ਖੌਫ ਰੱਖਣ ਵਾਲਾ ਕੋਈ ਨਹੀਂ? ਇਸ ਉੱਤੇ ਪੀਰ ਜੀ ਕਹਿਣ ਲੱਗੇ, ਸਾਰੇ ਦੇ ਸਾਰੇ ਇੰਜ ਹੀ ਹਨ, ਜੇਕਰ ਭਰੋਸਾ ਨਹੀਂ ਹੈ ਤਾਂ ਨਗਰ ਦਾ ਸਰਵੇਖਣ ਕਰਾ ਕੇ ਵੇਖ ਲਵੋ। ਇਸ ਉੱਤੇ ਗੁਰਦੇਵ ਨੇ ਭਾਈ ਮਰਦਾਨਾ ਜੀ ਨੂੰ ਇੱਕ ਜੁਗਤੀ ਦੁਆਰਾ ਜਾਂਚ ਲਈ ਭੇਜਿਆ ਤੇ ਕਿਹਾ ਕਿ ਬਾਜ਼ਾਰ ਵਿੱਚੋਂ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਖਰੀਦ ਕੇ ਲਿਆਓ। ਭਾਈ ਮਰਦਾਨਾ ਜੀ ਜਦੋਂ ਬਾਜ਼ਾਰ ਚਲੇ ਗਏ ਤਦ ਪੀਰ ਜੀ ਕਹਿਣ ਲੱਗੇ, ਗੱਲ ਦਰਅਸਲ ਇਹ ਸੀ ਕਿ ਇੱਥੇ ਦਾ ਇੱਕ ਵਪਾਰੀ ਮੇਰੇ ਕੋਲ ਪੁੱਤਰ ਦੀ ਪ੍ਰਾਪਤੀ ਦੀ ਕਾਮਨਾ ਲੈ ਕੇ ਆਉਂਦਾ ਸੀ। ਮੈਂ ਉਸ ਵੱਲੋਂ ਇੱਕ ਬਚਨ ਲਿਆ ਸੀ ਕਿ ਉਸ ਦੇ ਇੱਥੇ ਦੋ ਪੁੱਤ ਹੋਣਗੇ, ਉਹਨਾਂ ਵਿੱਚੋਂ ਇੱਕ ਮੈਨੂੰ ਭੇਟ ਵਿੱਚ ਦੇਣਾ ਹੋਵੇਗਾ। ਉਹ ਉਸ ਸਮੇਂ ਖੁਸ਼ੀ ਨਾਲ ਮੰਨ ਕੇ ਪੁੱਤ ਪ੍ਰਾਪਤੀ ਦਾ ਵਰਦਾਨ ਲੈ ਕੇ ਗਿਆ ਸੀ, ਪਰ ਜਦੋਂ ਉਸ ਦੇ ਇੱਥੇ ਦੋਨੋਂ ਸੰਤਾਨਾਂ ਹੋ ਗਈਆਂ ਤਾਂ ਉਸ ਨੇ ਮੈਨੂੰ ਇੱਕ ਵੀ ਪੁੱਤਰ ਦੇਣ ਵੱਲੋਂ ਸਾਫ਼ ਮਨਾਹੀ ਕਰ ਦਿੱਤੀ ਹੈ ਤੇ ਇੱਥੇ ਸਭ ਬੇਈਮਾਨ ਹੀ ਰਹਿੰਦੇ ਨੇ। ਇਸ ਉੱਤੇ ਗੁਰਦੇਵ ਨੇ ਕਿਹਾ ਕਿ ਸਭ ਠੀਕ ਹੈ, ਪਰ ਤੁਸੀਂ ਇਹਦੇ ਪਿੱਛੇ ਦਾ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਉਸਨੇ ਵਾਅਦਾ ਖਿਲਾਫੀ ਕਿਉਂ ਕੀਤੀ? ਪੀਰ ਜੀ ਕਹਿਣ ਲੱਗੇ, ਇਹਨਾਂ ਗੱਲਾਂ ਵੱਲੋਂ ਸਾਨੂੰ ਕੋਈ ਸਰੋਕਾਰ ਨਹੀਂ। ਇਸ ਉੱਤੇ ਗੁਰਦੇਵ ਨੇ ਕਿਹਾ, ਤੁਸੀਂ ਵਾਸਤਵ ਵਿੱਚ ਮਾਂ ਦੀ ਮਮਤਾ ਨੂੰ ਨਹੀਂ ਜਾਣਦੇ। ਉਹ ਚਾਹੁੰਦੀ ਹੋਏ ਵੀ ਬੱਚੇ ਨੂੰ ਕਿਸੇ ਵੀ ਕੀਮਤ ਉੱਤੇ ਆਪਣੇ ਵੱਲੋਂ ਵੱਖ ਨਹੀਂ ਕਰ ਸਕਦੀ। ਇੱਥੇ ਮਮਤਾ ਦੀ ਮਜ਼ਦੂਰ ਮਜਬੂਰੀ ਰਹੀ ਹੈ, ਜਦੋਂ ਕਿ ਤੁਹਾਨੂੰ ਨਿਰਸਵਾਰਥ ਹੋ ਕੇ ਆਪਣੇ ਭਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨੀਆਂ ਚਾਹੀਦੀਆਂ ਸੀ।
ਪੀਰ ਜੀ ਨੂੰ ਆਪਣੀ ਭੁੱਲ ਦਾ ਅਹਿਸਾਸ ਹੋਇਆ। ਦੂਜੇ ਪਾਸੇ ਭਾਈ ਮਰਦਾਨਾ ਜੀ ਨਗਰ ਦੇ ਹਰ ਇੱਕ ਦੁਕਾਨਦਾਰ ਵੱਲੋਂ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਖਰੀਦਣ ਲਈ ਪੁੱਛਗਿੱਛ ਕਰਦੇ ਰਹੇ, ਪਰ ਨਗਰ ਵਿੱਚ ਕਿਸੇ ਨੇ ਵੀ ਉਹ ਸੌਦਾ ਨਹੀਂ ਖਰੀਦਿਆ ਸੀ ਤੇ ਨਾ ਹੀ ਵੇਚਿਆ ਸੀ ਅਤੇ ਸਭ ਇਹ ਹੈਰਾਨੀਜਨਕ ਸੌਦੇ ਨੂੰ ਸਮਝ ਹੀ ਨਹੀਂ ਸੀ ਪਾਏ। ਅਖੀਰ ਇਸ ਸੌਦੇ ਦੇ ਇਸ ਰਹੱਸ ਨੂੰ ਮੂਲ ਚੰਦ ਨਾਮਕ ਇੱਕ ਜਵਾਨ ਨੇ ਸਮਝਿਆ ਤੇ ਉਹਨਾਂ ਨੇ ਦੋਨਾਂ ਪੈਸੇ ਲੈ ਕੇ ਇੱਕ ਕਾਗਜ਼ ਉੱਤੇ ਤੁਰੰਤ ਲਿਖ ਦਿੱਤਾ ਕਿ ਜੀਵਨ ਝੂਠ ਹੈ ਤੇ ਮੌਤ ਅਟਲ ਸੱਚ ਹੈ। ਗੁਰੂ ਜੀ ਨੇ ਕਾਗਜ਼ ਦਾ ਉਹ ਟੁਕੜਾ ਪੀਰ ਜੀ ਦੇ ਸਾਹਮਣੇ ਕੀਤਾ ਤੇ ਕਿਹਾ ਕਿ ਵੇਖੋ, ਇਹ ਗੱਲ ਉਹ ਸਿੱਖ ਲਿਖ ਸਕਦਾ ਹੈ ਜੋ ਹਮੇਸ਼ਾ ਪ੍ਰਭੂ ਦੇ ਖੌਫ ਵਿੱਚ ਰਹਿੰਦਾ ਹੈ ਤੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਇਸ ਲਈ ਗੁਰਦੇਵ ਨੇ ਪ੍ਰਸਥਿਤੀਆਂ ਵਿਅਕਤੀ ਨੂੰ ਕਦੇ-ਕਦੇ ਮਜਬੂਰ ਕਰ ਦਿੰਦੀਆਂ ਹਨ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਖਿਆ, ਜਿਹਦੇ ਨਾਲ ਉਹ ਗਲਤ ਸਾਬਤ ਹੋ ਜਾਂਦਾ ਹੈ। ਵਾਸਤਵ ਵਿੱਚ ਸਾਰੇ ਬੇਈਮਾਨ ਨਹੀਂ ਹੁੰਦੇ, ਚੰਗੇ ਭੈੜੇ ਸਾਰੇ ਪ੍ਰਕਾਰ ਦੇ ਲੋਕ ਹਰ ਇੱਕ ਸਥਾਨ ਉੱਤੇ ਪਾਏ ਜਾਂਦੇ ਹਨ ਤੇ ਇਹੀ ਕੁਦਰਤ ਦਾ ਵਿਧਾਨ ਹੈ, ਇਹੀ ਕੁਦਰਤ ਦਾ ਨਿਯਮ ਹੈ। ਹਮਜ਼ਾ ਗੌਸ ਨੇ ਗੁਰਦੇਵ ਦੇ ਚਰਨਾਂ ਵਿੱਚ ਡਿੱਗ ਕੇ ਮਾਫੀ ਮੰਗਦੇ ਹੋਏ ਕਿਹਾ, ਤੁਸੀਂ ਮੇਰੇ ਉੱਤੇ ਬਹੁਤ ਵੱਡਾ ਉਪਕਾਰ ਕੀਤਾ ਹੈ ਜੋ ਮੈਨੂੰ ਇੱਕ ਬਹੁਤ ਵੱਡੀ ਭੁੱਲ ਕਰਨ ਨਾਲ ਵੱਲੋਂ ਬਚਾ ਲਿਆ ਹੈ, ਨਹੀਂ ਤਾਂ ਪਤਾ ਨਹੀਂ ਕਿੰਨੇ ਨਿਰਦੋਸ਼ ਲੋਕ ਮੇਰੀ ਵਜ੍ਹਾ ਨਾਲ ਬਿਨਾਂ ਕਾਰਨ ਮਾਰੇ ਜਾਂਦੇ। ਗੁਰਦੇਵ ਨੇ ਉਹਨਾਂ ਨੂੰ ਨਿਰਸਵਾਰਥ ਹੋ ਕੇ ਲੋਕਾਂ ਦੀ ਸੇਵਾ ਭਾਵਨਾ ਦੇ ਨਾਲ ਕਰਨ ਦੀ ਪ੍ਰੇਰਨਾ ਦਿੱਤੀ। ਜਵਾਨ ਮੂਲ ਚੰਦ, ਜਿਹਦੇ ਵਿਆਹ ਦਾ ਦਿਨ ਨਿਸ਼ਚਿਤ ਹੋ ਚੁੱਕਿਆ ਸੀ, ਉਹ ਗੁਰਦੇਵ ਦਾ ਅਜਿਹਾ ਭਗਤ ਬਣਿਆ ਤੇ ਕਹਿਣ ਲੱਗਾ, ਹੇ ਗੁਰਦੇਵ, ਮੈਨੂੰ ਵੀ ਹਮੇਸ਼ਾ ਆਪਣੇ ਚਰਨਾਂ ਵਿੱਚ ਰੱਖੋ, ਜਿੱਥੇ ਜਾਵੋ ਮੈਨੂੰ ਨਾਲ ਲੈ ਕੇ ਚੱਲੋ। ਗੁਰਦੇਵ ਨੇ ਉਸ ਨੂੰ ਬਹੁਤ ਸਮਝਾਇਆ ਕਿ ਉਹਨਾਂ ਦੇ ਨਾਲ ਰਹਿਣ ਉੱਤੇ ਜੀਵਨ ਵਿੱਚ ਬਹੁਤ ਕਸ਼ਟ ਝੱਲਣੇ ਪੈਂਦੇ ਨੇ, ਕਿਉਂਕਿ ਹਰ ਸਮਾਂ ਪ੍ਰਸਥਿਤੀਆਂ ਇੱਕੋ ਜਿਹੀਆਂ ਨਹੀਂ ਰਹਿੰਦੀਆਂ। ਪਰ ਮੂਲ ਚੰਦ ਨਹੀਂ ਮੰਨਿਆ ਤੇ ਉਹ ਕਹਿਣ ਲੱਗਾ, ਮੈਨੂੰ ਸਭ ਕੁਝ ਸਵੀਕਾਰ ਹੋਵੇਗਾ, ਤੇ ਉਹ ਗੁਰਦੇਵ ਦੇ ਨਾਲ ਚੱਲ ਪਿਆ। ਸੋ ਇਹ ਸੀ ਹਮਜ਼ਾ ਗੌਸ ਤੇ ਬਾਬਾ ਨਾਨਕ ਜੀ ਦਾ ਪ੍ਰਸੰਗ ਜੋ ਆਪ ਜੀ ਨੇ ਸਰਵਣ ਕੀਤਾ ਹੈ। ਗੁਰੂ ਸਵਾਰਿਓ, ਆਸ ਹੈ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪ ਜੀ ਨੂੰ ਇਹ ਪ੍ਰਸੰਗ ਵਧੀਆ ਲੱਗਿਆ ਹੋਵੇਗਾ। ਆਪ ਜੀ ਇਸੇ ਤਰ੍ਹਾਂ ਹਮੇਸ਼ਾ ਸਾਡਾ ਸਾਥ ਦਿੰਦੇ ਰਹੋ। ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।